ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਸੰਗਤ ਮਾਲੋ ਸ਼ੇਖ ਨੇ ਕੀਤੀ ਤੇ ਉਹ ਗੁਰੂ ਮਹਾਰਾਜ ਜੀ ਦਾ ਪ੍ਰੇਮੀ ਬਣ ਗਿਆ। ਫਿਰ ਮਾਲੋ ਸ਼ੇਖ ਦੀ ਸੰਗਤ ਕਰਕੇ ਉਬਾਰੀ ਖਾਨ ਪ੍ਰੇਮੀ ਬਣ ਗਿਆ ਤੇ ਉਹਦਾ ਗੁਰੂ ਤੇ ਪੂਰਨ ਵਿਸ਼ਵਾਸ ਬਣ ਗਿਆ। ਉਬਾਰੇ ਖਾਨ ਨੇ ਜਦੋਂ ਅਦਰਮਨ ਕੋਲ ਜਾ ਕੇ ਗੁਰੂ ਸਾਹਿਬ ਜੀ ਦੀ ਤਾਰੀਫ ਕੀਤੀ ਤਾਂ ਉਹ ਅੱਗਿਓਂ ਸੜ ਬਲ ਗਿਆ। ਆਦਰਮਨ ਨੇ ਗੁਰੂ ਸਾਹਿਬ ਜੀ ਦੇ ਪ੍ਰਤੀ ਨਿੰਦਾ ਦੇ ਬਚਨ ਕਹਿ ਦਿੱਤੇ। ਜਦੋਂ ਉਬਾਰੇ ਖਾਨ ਗੁਰੂ ਸਾਹਿਬ ਜੀ ਦੇ ਕੋਲ ਆਇਆ ਤਾਂ ਮਹਾਰਾਜ ਕਹਿੰਦੇ, ਸੁਣਾ, ਸੁਣਾ, ਅਦਰਮਾਨ ਕੀ ਕਹਿੰਦਾ ਸੀ? ਉਬਾਰੇ ਖਾਨ ਨੇ ਕਿਹਾ, ਮਹਾਰਾਜ, ਜੋ ਉਹਨੇ ਕਿਹਾ ਮੈਂ ਤੁਹਾਨੂੰ ਸੁਣਾ ਨਹੀਂ ਸਕਦਾ, ਤੁਹਾਡੇ ਸਾਹਮਣੇ ਮੈਂ ਦੱਸ ਨਹੀਂ ਸਕਦਾ, ਤੁਸੀਂ ਆਪ ਜਾਣੀ ਜਾਣੋ। ਮਹਾਰਾਜ ਕਹਿੰਦੇ, ਪਤਾ ਤਾਂ ਸਾਨੂੰ ਹੈ, ਪਰ ਤੂੰ ਹੀ ਦੱਸ। ਉਬਾਰੇ ਖਾਨ ਇਹ ਸਾਰੀ ਗੱਲ ਦੱਸਣ ਤੋਂ ਬਹੁਤ ਝਿਜਕਦਾ ਸੀ, ਪਰ ਤਦ ਵੀ ਗੁਰੂ ਮਹਾਰਾਜ ਜੀ ਨੇ ਉਹਤੋਂ ਕਹਾ ਲਿਆ। ਫਿਰ ਸਤਿਗੁਰੂ ਜੀ ਕਹਿੰਦੇ, ਚੱਲ ਉਬਾਰੇ ਖਾਨ, ਉਹਨੂੰ ਦਰਸ਼ਨ ਦੇ ਕੇ ਆਈਏ। ਗੁਰੂ ਮਹਾਰਾਜ ਜੀ ਉੱਥੋਂ ਤੁਰ ਪਏ। ਰਸਤੇ ਵਿੱਚ ਅਦਰਮਾਨ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਏ। ਜਦੋਂ ਸਤਿਗੁਰੂ ਜੀ ਦੇ ਦਰਸ਼ਨ ਹੋਏ ਤਾਂ ਉਹ ਪਾਲਕੀ ਤੋਂ ਉਤਰ ਕੇ ਸਤਿਗੁਰੂ ਜੀ ਨੂੰ ਮਿਲਿਆ। ਉਹਨੇ ਸਤਿਗੁਰੂ ਜੀ ਦੇ ਨਾਲ ਦਸਤਬੋਸ਼ੀ ਲਈ ਗੱਲਾਂ ਕੀਤੀਆਂ। ਜਾਨੀ ਜਾਨ ਸਤਿਗੁਰੂ ਜੀ ਨੂੰ ਕਹਿੰਦਾ, ਖੈਰ ਹੈ? ਤੇ ਸਤਿਗੁਰੂ ਜੀ ਅੱਗੇ ਬੋਲੇ, ਖੈਰ ਹੈ, ਪਰ ਖੈਰ ਕੋਈ ਨਹੀਂ। ਉਹ ਕਹਿੰਦਾ, ਮਹਾਰਾਜ, ਇਹਦਾ ਕੀ ਮਾਇਨਾ? ਮਹਾਰਾਜ ਕਹਿੰਦੇ, ਖੈਰ ਹੈ ਪਰਮਾਤਮਾ ਵੱਲੋਂ, ਵਾਹਿਗੁਰੂ ਵੱਲੋਂ, ਪਰ ਤੇਰੇ ਵੱਲੋਂ ਖੈਰ ਕੋਈ ਨਹੀਂ ਹੈ, ਤੂੰ ਸਾਨੂੰ ਇੱਥੋਂ ਕੱਢਣਾ ਚਾਹੁੰਦਾ ਹੈ। ਅਦਰਮਾਨ ਕਹਿੰਦਾ, ਮਹਾਰਾਜ, ਲੱਗਦਾ ਤੁਹਾਡੇ ਕੋਲ ਕਿਸੇ ਨੇ ਝੂਠ ਕਿਹਾ। ਮਹਾਰਾਜ ਕਹਿੰਦੇ, ਜਿਹਨੇ ਕਿਹਾ ਉਹਨੇ ਸਹੀ ਕਿਹਾ। ਅਦਰਮਾਨ ਕਹਿੰਦਾ, ਮਹਾਰਾਜ, ਕਿਹਨੇ ਕਿਹਾ? ਉਧਰੋਂ ਉਬਾਰੇ ਖਾਨ ਕਹਿੰਦਾ ਵੀ ਮੇਰੇ ਸਾਹਮਣੇ ਕਿਹਾ। ਅਦਰਮਾਨ ਨੇ ਉਦੋਂ ਉਬਾਰੇ ਖਾਨ ਨੂੰ ਝਿੜਕਿਆ ਵੀ ਤੂੰ ਸਾਹਮਣੇ ਨਾ ਬੋਲ। ਫਿਰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਅਦਰਮਾਨ ਦੀਆਂ ਗਿਆਨ ਦੀਆਂ ਗੱਲਾਂ ਸ਼ੁਰੂ ਹੋਈਆਂ। ਇਹ ਅਦਰਮਾਨ ਗੁਰੂ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕਰਦਾ ਹੈ ਵੀ ਹਿੰਦੂ ਵੱਡੇ ਕਿ ਮੁਸਲਮਾਨ? ਮਹਾਰਾਜ ਕਹਿੰਦੇ, ਤੁਸੀਂ ਸਰੀਰ ਤੱਕ ਰੁਕੇ ਹੋਏ ਹੋ। ਅਕਾਲ ਪੁਰਖ ਦੇ ਦਰਬਾਰ ਵਿੱਚ ਜੋਤ ਨੇ ਜਾਣਾ ਹੈ, ਉੱਥੇ ਹਿੰਦੂ ਮੁਸਲਮਾਨ ਦਾ ਕੋਈ ਸਵਾਲ ਨਹੀਂ। ਸਤਿਗੁਰੂ ਜੀ ਨੇ ਐਸੇ ਉਪਦੇਸ਼ ਦਿੱਤੇ ਕਿ ਅਦਰਮਾਨ ਦਾ ਨਿਸ਼ਚਾ ਹੋ ਗਿਆ। ਉਸ ਤੋਂ ਬਾਅਦ ਅਦਰਮਾਨ ਗੁਰੂ ਸਾਹਿਬ ਜੀ ਨੂੰ ਕੀ ਕਹਿੰਦਾ ਹੈ, ਆਓ ਸਰਵਨ ਕਰੀਏ। ਮਨ ਬਿਰਤੀਆਂ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਟਿਕਾ ਕੇ ਕਥਾ ਨੂੰ ਬੜੇ ਪ੍ਰੇਮ ਨਾਲ ਸਰਵਨ ਕਰੀਏ। ਅਦਰਮਾਨ ਕਹਿੰਦਾ, ਮਹਾਰਾਜ, ਹੇ ਤਪਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਮੇਰੀ ਭੁੱਲ ਨੂੰ ਮਾਫ ਕਰ ਦਿਓ। ਮਹਾਰਾਜ, ਅਸੀਂ ਭੁੱਲ ਵਿੱਚ, ਭੁਲੇਖੇ ਵਿੱਚ ਸੁਣੀਆਂ ਸੁਣਾਈਆਂ ਗੱਲਾਂ ਕਹਿ ਦਿੱਤੀਆਂ। ਜਿੰਨਾ ਚਿਰ ਮਹਾਂਪੁਰਖਾਂ ਨੂੰ ਕੋਲੋਂ ਨਾ ਦੇਖ ਲਈਏ, ਓਨਾ ਚਿਰ ਪਤਾ ਨਹੀਂ ਲੱਗਦਾ।
ਅਸੀਂ ਕਈ ਵਾਰ ਮਾੜਿਆਂ ਨੂੰ ਚੰਗੇ ਤੇ ਚੰਗਿਆਂ ਨੂੰ ਮਾੜੇ ਕਹਿ ਦਿੰਦੇ ਹਾਂ। ਤਾਂ ਮਹਾਰਾਜ, ਮੇਰੇ ਤੋਂ ਗਲਤੀ ਹੋਈ, ਮੈਂ ਤਾਂ ਸਿਰਫ ਤੁਹਾਡਾ ਬਾਹਰਲਾ ਰੂਪ ਦੇਖਿਆ, ਇਸ ਕਰਕੇ ਤੁਹਾਡੀ ਨਿੰਦਾ ਕੀਤੀ ਹੈ। ਇਹ ਤਾਂ ਸਤਿਗੁਰੂ ਜੀ, ਮੈਂ ਆਪ ਜੀ ਦਾ ਭੇਦ ਪਹਿਲਾਂ ਨਹੀਂ ਪਾ ਸਕਿਆ। ਮੇਰਾ ਉਹ ਗੁਨਾਹ, ਮੇਰੀ ਉਹ ਗਲਤੀ ਮਾਫ਼ ਕਰ ਦਿਓ। ਇਹ ਸੁਣ ਕੇ ਉਬਾਰੇ ਖਾਨ ਬੋਲਿਆ, ਅਦਰਮਾਨ ਜੀ, ਤੁਸੀਂ ਤਾਂ ਬੋਲਦੇ ਸੀ ਕਿ ਮੈਂ ਤਾਂ ਤਪੇ ਨੂੰ ਚੁੱਕ ਦਿਆਂਗਾ, ਮੈਂ ਤਾਂ ਇੱਥੋਂ ਤਪੇ ਨੂੰ ਭਜਾ ਦਿਆਂਗਾ। ਤੁਸੀਂ ਤਾਂ ਇਹ ਗੱਲ ਕਹੀ ਸੀ ਪਹਿਲਾਂ, ਹੁਣ ਕੀ ਹੋ ਗਿਆ? ਹੁਣ ਕਿਉਂ ਨਹੀਂ ਤਪੇ ਨੂੰ ਉਠਾਉਂਦੇ? ਤਪੇ ਨੂੰ ਇੱਥੋਂ ਕਿਉਂ ਨਹੀਂ ਤੋਰਦੇ? ਹੁਣ ਤਾਂ ਤੁਸੀਂ ਉਹੀ ਤਪੇ ਦੇ ਅੱਗੇ ਸਿਰ ਝੁਕਾਈ ਜਾਂਦੇ ਹੋ, ਤਾਰੀਫਾਂ ਕਰੀ ਜਾਂਦੇ ਹੋ, ਆਪਣੀ ਗਲਤੀ ਦੀ ਮਾਫੀਆਂ ਮੰਗੀ ਜਾਂਦੇ ਹੋ। ਪਹਿਲਾਂ ਤਾਂ ਤੁਸੀਂ ਇਹ ਕਹਿੰਦੇ ਸੀ ਕਿ ਮੈਂ ਤਪੇ ਨਾਨਕ ਨੂੰ ਇੱਥੋਂ ਭਜਾ ਦਿਆਂਗਾ, ਮੈਂ ਤਾਂ ਇੱਥੋਂ ਚੁਟਕੀ ਦੇ ਨਾਲ ਉਡਾ ਦਿਆਂਗਾ, ਤੇ ਹੁਣ ਤੁਸੀਂ ਇੱਥੇ ਉਹਨਾਂ ਦੀਆਂ ਤਾਰੀਫਾਂ ਕਰੀ ਜਾਂਦੇ ਹੋ। ਉਦੋਂ ਨਿੰਦਾ ਕਰਦੇ ਸੀ ਤੇ ਹੁਣ ਤਾਰੀਫਾਂ ਕਰਦੇ ਹੋ। ਉਬਾਰੇ ਖਾਨ ਕਹਿੰਦਾ, ਅਦਰਮਾਨ ਜੀ, ਜਿਹੜੀ ਗੱਲ ਕਹਿਣੀ ਚਾਹੀਦੀ ਹੈ, ਉਹਨੂੰ ਸੋਚ ਸਮਝ ਕੇ ਕਹੀਦਾ। ਹਰ ਗੱਲ ਨੂੰ ਤੋਲ ਕੇ ਬੋਲਣਾ ਚਾਹੀਦਾ। ਏਦਾਂ ਨਹੀਂ ਕਿ ਜੋ ਵੀ ਮੂੰਹ 'ਚ ਆਇਆ ਉਹ ਬੋਲ ਦਿੱਤਾ ਜਾਏ। ਅਸੀਂ ਵੀ ਕਈ ਵਾਰ ਮੂੰਹ ਦੇ ਵਿੱਚ ਜੋ ਆਉਂਦਾ ਹੈ, ਉਹ ਫਟਾਫਟ ਬੋਲ ਦਿੰਦੇ ਹਾਂ, ਪਰ ਬਾਅਦ 'ਚੋਂ ਉਹਦਾ ਜਦੋਂ ਨਤੀਜਾ ਨਿਕਲਦਾ ਹੈ, ਉਦੋਂ ਬਹੁਤ ਪਛਤਾਵਾ ਹੁੰਦਾ ਹੈ। ਤੁਸੀਂ ਇਹ ਸੋਚੋ ਵੀ ਕਦੀ ਕੋਈ ਕੀੜੀ ਸੁਮੇਰ ਪਰਬਤ ਨੂੰ ਖਾ ਸਕਦੀ ਹੈ? ਜਾਂ ਤੁਸੀਂ ਇਹ ਸੋਚੋ ਵੀ ਕੀੜੀ ਕਦੀ ਇਹ ਕਹਿ ਸਕਦੀ ਹੈ ਵੀ ਮੈਂ ਸੁਮੇਰ ਪਰਬਤ ਨੂੰ ਚੱਕਣਾ? ਕੀੜੀ ਕਦੀ ਵੀ ਸੁਮੇਰ ਪਰਬਤ ਦੀ ਬਰਾਬਰੀ ਨਹੀਂ ਕਰ ਸਕਦੀ। ਆਹ ਰਾਤ ਨੂੰ ਜਿਹੜਾ ਜੁਗਨੂ ਚਮਕਦਾ ਹੈ, ਉਹ ਭਲਾ ਸੂਰਜ ਦੀ ਕੋਈ ਬਰਾਬਰੀ ਕਰ ਸਕਦਾ ਹੈ? ਕਦੇ ਵੀ ਨਹੀਂ ਕਰ ਸਕਦਾ। ਇਸੇ ਤਰ੍ਹਾਂ ਤੁਸੀਂ ਆਪਣੇ ਵਿੱਚ ਤੇ ਗੁਰੂ ਸਾਹਿਬ ਜੀ ਦੇ ਵਿੱਚ ਫਰਕ ਸਮਝ ਲਓ। ਤੁਸੀਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਾਹਮਣੇ ਸਿਰਫ ਇੱਕ ਜੁਗਨੂ ਦੀ ਤਰ੍ਹਾਂ ਹੋ। ਅਦਰਮਾਨ ਕਹਿੰਦਾ, ਉਬਾਰੇ ਖਾਨ, ਤੂੰ ਠੀਕ ਕਹਿੰਦਾ, ਪਹਿਲਾਂ ਨਹੀਂ ਸੀ ਮੈਂ ਸਮਝਿਆ ਇਸ ਗੱਲ ਨੂੰ। ਜਦੋਂ ਤੂੰ ਪਹਿਲਾਂ ਮੈਨੂੰ ਗੁਰੂ ਨਾਨਕ ਸਾਹਿਬ ਜੀ ਦੀ ਤਾਰੀਫ ਸੁਣਾਈ ਸੀ, ਉਦੋਂ ਮੇਰੇ ਮਨ ਦੇ ਵਿੱਚ ਇਹ ਗੱਲਾਂ ਚੰਗੀ ਤਰ੍ਹਾਂ ਬੈਠੀਆਂ ਨਹੀਂ ਸੀ। ਇਸ ਲਈ ਮੈਂ ਏਦਾਂ ਦਾ ਸੋਚ ਲਿਆ ਸੀ ਕਿ ਨਾਨਕ ਬੁੱਤ ਪ੍ਰਸਤ ਹਿੰਦੂ ਹੋਵੇਗਾ, ਵੀ ਹਿੰਦੂ ਵੀ ਮੂਰਤੀਆਂ ਦੀ ਪੂਜਾ ਕਰਦੇ ਨੇ, ਇਸੇ ਤਰ੍ਹਾਂ ਨਾਨਕ ਵੀ ਕਿਤੇ ਪੱਥਰਾਂ ਦੀ ਪੂਜਾ ਕਰਦਾ ਹੋਵੇਗਾ। ਮੈਂ ਤਾਂ ਇਹ ਸਮਝਿਆ ਸੀ, ਪਰ ਲੇਕਿਨ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਇਹ ਸਮਝ ਲੱਗਦਾ ਹੈ ਵੀ ਕਹਿਣ ਨਾਲ, ਸੁਣਨ ਨਾਲ ਗੱਲ ਨਹੀਂ ਬਣਦੀ, ਦੇਖਣ ਦੇ ਨਾਲ ਹੀ ਗੱਲ ਬਣਦੀ ਹੈ। ਸੋ ਮੈਂ ਹੁਣ ਦੇਖ ਲਿਆ ਵੀ ਗੁਰੂ ਨਾਨਕ ਸਾਹਿਬ ਹਿੰਦੂ ਬੁੱਤ ਪ੍ਰਸਤ ਨਹੀਂ ਹੈ।
ਇਹ ਮੂਰਤੀਆਂ ਪੂਜਣ ਵਾਲਾ ਗੁਰੂ ਨਹੀਂ ਹੈ। ਇਹ ਹਿੰਦੂ ਮੁਸਲਮਾਨ ਦੋਹਾਂ ਤੋਂ ਨਿਆਰਾ ਹੈ। ਗੁਰੂ ਸਾਹਿਬ ਜੀ ਨੇ ਹਿੰਦੂ ਮੁਸਲਮਾਨ ਦਾ ਝਗੜਾ ਮਿਟਾ ਦਿੱਤਾ ਹੈ। ਗੁਰੂ ਨਾਨਕ ਸਾਹਿਬ ਜੀ ਹਿੰਦੂ ਮੁਸਲਮਾਨ ਦੋਵਾਂ ਤੋਂ ਉੱਪਰ ਹੈ। ਇਹਦਾ ਮਤਾ ਧਰਮ ਦੀਆਂ ਹੱਦਾਂ ਵਿੱਚ ਨਹੀਂ ਆਉਂਦਾ। ਇਹ ਕਿਤੇ ਮਜ਼ਹਬ ਦੀ ਦੀਵਾਰ ਦੇ ਵਿੱਚ ਘਿਰਨ ਵਾਲਾ ਨਹੀਂ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਕੌਣ ਬਰਾਬਰੀ ਕਰ ਸਕਦਾ ਹੈ? ਇਹ ਤਾਂ ਖੁਦ ਖੁਦਾ ਹਨ। ਖੁਦ ਖੁਦਾ ਦੀ ਭਲਾ ਕੌਣ ਬਰਾਬਰੀ ਕਰੇਗਾ? ਇਹ ਤਾਂ ਇਹਨਾਂ ਨੂੰ ਮਿਲ ਕੇ ਸਭ ਕੁਝ ਪਤਾ ਲੱਗਿਆ ਮੈਨੂੰ। ਜਦੋਂ ਮੈਂ ਇਹਨਾਂ ਦੇ ਦਰਸ਼ਨ ਕੀਤੇ, ਇਹਨਾਂ ਦੇ ਬਚਨ ਸੁਣੇ, ਇਹਨਾਂ ਦੀ ਸੰਗਤ ਕੀਤੀ, ਤਾਂ ਮੇਰੀਆਂ ਜਾ ਕੇ ਅੱਖਾਂ ਖੁੱਲ੍ਹੀਆਂ ਨੇ। ਉਬਾਰੇ ਖਾਨ, ਅਸਲ ਵਿੱਚ ਮੈਨੂੰ ਇਹਨਾਂ ਦਾ ਪਤਾ ਨਹੀਂ ਸੀ, ਇਸ ਲਈ ਮੈਂ ਇਹਨਾਂ ਦੀ ਨਿੰਦਾ ਕਰ ਬੈਠਿਆ। ਉਸ ਵੇਲੇ ਅਦਰਮਾਨ ਦੇ ਨਾਲ ਜਿੰਨੇ ਵੀ ਉਹਦੇ ਚੇਲੇ ਆਏ ਸਨ, ਉਹਨਾਂ ਨੇ ਵੀ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਕਿਉਂਕਿ ਜਦੋਂ ਪੀਰ ਨੇ ਮੱਥਾ ਟੇਕ ਲਿਆ ਤਾਂ ਚੇਲਿਆਂ ਨੇ ਤਾਂ ਟੇਕਣਾ ਹੀ ਹੈ। ਸੋ ਜਦੋਂ ਅਦਰਮਾਨ ਨੇ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਤਾਂ ਉਹਦੇ ਚੇਲਿਆਂ ਨੇ, ਉਹਦੇ ਮੁਰੀਦਾਂ ਨੇ ਵੀ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਖੁਦਾ ਦੇ ਪਿਆਰੇ ਹੁੰਦੇ ਨੇ, ਜਿਹੜੇ ਉਸ ਪਾਕ ਪਰਵਰਦਗਾਰ ਪਰਮੇਸ਼ਰ ਦੇ, ਅੱਲਾਹ ਤਾਲਾ ਦੇ ਭਗਤ ਹੁੰਦੇ ਨੇ, ਉਹ ਆਪਣੇ ਮਨ ਦੇ ਵਿੱਚ ਉਸ ਖੁਦਾ ਦਾ ਖੌਫ ਰੱਖਦੇ ਨੇ, ਡਰ ਰੱਖਦੇ ਨੇ। ਉਹ ਪਰਮਾਤਮਾ ਤੋਂ ਹਰ ਵੇਲੇ ਡਰਦੇ ਰਹਿੰਦੇ ਨੇ। ਰੱਬ ਦੇ ਬੰਦੇ ਰੱਬ ਤੋਂ ਡਰਦੇ ਹਨ, ਭੈ ਕਰਦੇ ਹਨ, ਹਰ ਵੇਲੇ ਡਰਦੇ ਹਨ। ਮਹਾਰਾਜ ਕਹਿੰਦੇ, ਉਹ ਕਦੀ ਭੁੱਲ ਕੇ ਵੀ ਗਫਲਤ ਨਹੀਂ ਕਰਦੇ। ਗਫਲਤ ਦਾ ਮਤਲਬ ਹੁੰਦਾ ਹੈ ਲਾਪਰਵਾਹੀ, ਭਾਵ ਗਾਫਲ ਹੋ ਕੇ ਸੌਂ ਜਾਣਾ, ਕੰਮ ਤੇ ਨਾ ਜਾਣਾ। ਜਿਹੜੇ ਅਕਾਲ ਪੁਰਖ ਦੀ ਭਗਤੀ ਕਰਦੇ ਨੇ, ਉਹ ਕਦੀ ਗਫਲਤ ਦੀ ਨੀਂਦ ਨਹੀਂ ਸੌਂਦੇ। ਉਹ ਦਿਨ ਰਾਤ ਆਪਣੇ ਮਨ ਦੇ ਵਿੱਚ ਪਰਮੇਸ਼ਰ ਦਾ ਭੈ ਰੱਖਦੇ ਨੇ। ਸਾਧ ਸੰਗਤ ਜੀ, ਦੋ ਤਰੀਕਿਆਂ ਦਾ ਡਰ ਹੁੰਦਾ ਹੈ। ਪਹਿਲਾ ਡਰ ਹੈ ਦੁਨੀਆ ਦਾ ਡਰ, ਕਿ ਦੁਨੀਆ ਕੀ ਕਹੇਗੀ, ਸਮਾਜ ਕੀ ਕਹੇਗਾ, ਪੁਲਿਸ ਕੀ ਕਹੇਗੀ, ਕਾਨੂੰਨ ਕੀ ਕਹੇਗਾ। ਅਸੀਂ ਸਰਕਾਰ ਤੋਂ, ਕਾਨੂੰਨ ਤੋਂ, ਭਾਈਚਾਰੇ ਤੋਂ, ਲੋਕਾਂ ਤੋਂ, ਸਮਾਜ ਤੋਂ ਡਰਦੇ ਹਾਂ। ਜਿਹੜੇ ਅਸੀਂ ਚੰਗੇ ਕੰਮ ਕਰਦੇ ਹਾਂ, ਭੈੜੇ ਕੰਮਾਂ ਨੂੰ ਨਹੀਂ ਕਰਦੇ, ਉਹ ਇਸ ਸਮਾਜ ਦੇ ਡਰ ਕਰਕੇ। ਜੇ ਸਾਨੂੰ ਹਿਰਦੇ ਵਿੱਚ ਡਰ ਨਾ ਹੋਵੇ ਤਾਂ ਅਸੀਂ ਜਿੰਨੇ ਮਰਜ਼ੀ ਕਤਲ ਕਰੀ ਜਾਈਏ, ਹੋਰ ਜਿੰਨੇ ਵੀ ਭੈੜੇ ਕੰਮ ਨੇ ਉਹ ਸਾਰੇ ਕਰੀ ਜਾਈਏ। ਪਰ ਸਾਡੇ ਸਮਾਜ ਨੂੰ ਚਲਾਉਣ ਵਾਸਤੇ ਕਾਨੂੰਨ ਬਣਿਆ ਹੈ, ਇਹੋ ਜਿਹੀ ਵਿਵਸਥਾ ਬਣੀ ਹੋਈ ਹੈ। ਪਰ ਸਾਧ ਸੰਗਤ ਜੀ, ਇੱਕ ਦੂਜਾ ਡਰ ਹੈ, ਜਿਹੜਾ ਹੁੰਦਾ ਰੱਬੀ ਡਰ।
ਉਸ ਪਰਮਾਤਮਾ ਦਾ ਡਰ। ਜਿਹੜਾ ਇਹ ਕਾਨੂੰਨ ਦਾ ਡਰ ਹੈ, ਇਹਦੀਆਂ ਅੱਖਾਂ ਦੇ ਵਿੱਚ ਕਈ ਵਾਰ ਘੱਟਾ ਵੀ ਪਾਇਆ ਜਾਂਦਾ ਹੈ। ਕਈ ਵਾਰ ਵੱਡੇ ਵੱਡੇ ਅਪਰਾਧੀ ਵੀ ਇਸ ਕਾਨੂੰਨ ਤੋਂ ਬਚ ਜਾਂਦੇ ਨੇ, ਪਰ ਉਹ ਪਰਮੇਸ਼ਰ ਦੇ ਘਰ ਨਾ ਹੀ ਕਿਸੇ ਦਾ ਲਿਹਾਜ਼ ਹੁੰਦਾ ਹੈ ਤੇ ਨਾ ਹੀ ਕਿਸੇ ਦੇ ਨਾਲ ਧੱਕਾ ਹੁੰਦਾ। ਉਹਦੇ ਦਰ ਤੇ ਪੱਕਾ ਪੱਕਾ ਹਿਸਾਬ ਹੈ। ਇਸ ਕਰਕੇ ਉਸ ਪਰਮੇਸ਼ਰ ਦਾ ਡਰ ਭਗਤ ਜਨ ਰੱਖਦੇ ਨੇ। ਇਹਨੂੰ ਨਿਰਮਲ ਭਉ ਕਹਿੰਦੇ ਨੇ। ਸਾਧ ਸੰਗਤ ਜੀ, ਇੱਕ ਤਾਂ ਅਸੀਂ ਸਜ਼ਾ ਤੋਂ ਜਾਂ ਡੰਡੇ ਤੋਂ ਡਰਦੇ ਹਾਂ, ਇੱਕ ਹੁੰਦਾ ਹੈ ਉਸ ਪਰਮਾਤਮਾ ਦੇ ਪ੍ਰੇਮ ਦਾ ਡਰ ਕਿ ਜੇ ਮੈਂ ਮਾੜਾ ਕੰਮ ਕਰਾਂਗਾ ਤਾਂ ਮੇਰਾ ਰੱਬ ਮੇਰੇ ਨਾਲ ਰੁੱਸੇਗਾ। ਉਹ ਇੱਦਾਂ ਦੀ ਭਾਵਨਾ ਵਾਲਾ ਜਿਹੜਾ ਡਰ ਹੁੰਦਾ ਹੈ, ਉਹਨੂੰ ਨਿਰਮਲ ਭਉ ਕਹਿੰਦੇ ਨੇ। ਜਿਹੜੇ ਉਸ ਪਰਮਾਤਮਾ ਤੋਂ ਡਰਦੇ ਨੇ, ਉਹ ਹਰ ਵੇਲੇ ਪਰਮਾਤਮਾ ਦੇ ਸਿਮਰਨ ਵਿੱਚ ਰੁੱਝੇ ਰਹਿੰਦੇ ਨੇ। ਜਿਹਨੂੰ ਬੰਦੇ ਦਾ ਡਰ ਹੁੰਦਾ ਹੈ, ਉਹਨੂੰ ਰੱਬ ਦਾ ਡਰ ਨਹੀਂ ਹੁੰਦਾ, ਤੇ ਜਿਹਨੂੰ ਰੱਬ ਦਾ ਡਰ ਹੁੰਦਾ ਹੈ, ਉਹਨੂੰ ਕਿਸੇ ਬੰਦੇ ਦਾ ਡਰ ਨਹੀਂ ਹੁੰਦਾ। ਜਿਨ੍ਹਾਂ ਨੂੰ ਪਰਮੇਸ਼ਰ ਦਾ ਡਰ ਹੁੰਦਾ ਹੈ, ਉਹ ਸਭ ਤੋਂ ਉੱਚੇ ਹੁੰਦੇ ਨੇ, ਪਰਮੇਸ਼ਰ ਹੀ ਹੁੰਦੇ ਨੇ, ਪਰ ਉਹ ਆਪਣੇ ਮਨ ਕਰਕੇ ਬਹੁਤ ਨੀਚੇ ਬਣ ਕੇ ਰਹਿੰਦੇ ਨੇ, ਨੀਵੇਂ ਬਣ ਕੇ ਰਹਿੰਦੇ ਨੇ। ਉਹ ਆਪਣੇ ਆਪ ਨੂੰ ਹਮੇਸ਼ਾ ਮਾੜਾ ਸਮਝਦੇ ਨੇ ਕਿ ਮੈਂ ਮਾੜਾ, ਮੇਰੇ ਨਾਲੋਂ ਸਾਰੇ ਚੰਗੇ ਨੇ। ਇੱਦਾਂ ਦੀ ਉਹ ਮਹਾਂਪੁਰਸ਼ਾਂ ਦੀ ਬਿਰਤੀ ਹੁੰਦੀ ਹੈ। ਜਿੰਨੇ ਉਹ ਉੱਚੇ ਹੁੰਦੇ ਨੇ, ਓਨਾ ਹੀ ਉਹਨਾਂ ਦਾ ਮਨ ਨੀਵਾਂ ਹੁੰਦਾ। ਸਾਧ ਸੰਗਤ ਜੀ, ਜਿਵੇਂ ਫਲਾਂ ਵਾਲੇ ਜਿਹੜੇ ਦਰਖਤ ਹੁੰਦੇ ਨੇ, ਜਦੋਂ ਉਹਨਾਂ ਤੇ ਫਲ ਲੱਗਦੇ ਨੇ ਤਾਂ ਉਹਨਾਂ ਦੀਆਂ ਟਹਿਣੀਆਂ ਥੱਲੇ ਨੂੰ ਝੁਕ ਜਾਂਦੀਆਂ ਨੇ। ਇਸੇ ਤਰ੍ਹਾਂ ਜਿਹੜੇ ਨਿਮਰਤਾ ਵਾਲੇ ਹੁੰਦੇ ਨੇ, ਉਹਨਾਂ ਨੂੰ ਬ੍ਰਹਮ ਗਿਆਨ ਦਾ ਫਲ ਲੱਗਦਾ ਹੈ, ਪ੍ਰੇਮਾ ਭਗਤੀ ਦਾ ਫਲ ਲੱਗਦਾ ਹੈ, ਪਰ ਉਹਨਾਂ ਦਾ ਸਿਰ ਹਮੇਸ਼ਾ ਨੀਵਾਂ ਹੀ ਰਹਿੰਦਾ ਹੈ ਉਸ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਇਸ ਤਰ੍ਹਾਂ ਅਦਰਮਾਨ ਗੁਰੂ ਸਾਹਿਬ ਜੀ ਨੂੰ ਮਿਲਿਆ ਤੇ ਗੁਰੂ ਮਹਾਰਾਜ ਜੀ ਨੂੰ ਮਿਲ ਕੇ ਬਹੁਤ ਖੁਸ਼ ਹੋਇਆ ਤੇ ਅਦਰਮਾਨ ਗੁਰੂ ਸਾਹਿਬ ਜੀ ਦਾ ਪ੍ਰੇਮੀ ਬਣ ਗਿਆ। ਉਹ ਪਹਿਲਾਂ ਅਦਰਮਾਨ ਤਾਂ ਗੁਰੂ ਸਾਹਿਬ ਜੀ ਦੇ ਨਾਲ ਈਰਖਾ ਕਰਦਾ ਸੀ ਕਿ ਮੈਂ ਤਾਂ ਮੁਸਲਮਾਨ ਫਕੀਰ ਹਾਂ, ਮੈਂ ਨਾਨਕ ਨੂੰ ਕੀ ਸਮਝਦਾ, ਮੈਂ ਤਾਂ ਗੁਰੂ ਨੂੰ ਇੱਥੋਂ ਉਡਾ ਦਿਆਂਗਾ, ਇੱਥੋਂ ਚੁਟਕੀ ਨਾਲ ਭਜਾ ਦਿਆਂਗਾ, ਨਾਨਕ ਤਾਂ ਮੇਰੇ ਸਾਹਮਣੇ ਠਹਿਰ ਨਹੀਂ ਸਕਦਾ। ਅਦਰਮਾਨ ਪਹਿਲੇ ਇਹੋ ਜਿਹੀਆਂ ਗੱਲਾਂ ਕਰਦਾ ਸੀ ਤੇ ਹੁਣ ਉਹ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਸਿਰ ਝੁਕਾ ਕੇ ਬੈਠਾ ਕਿ ਬਖਸ਼ ਲਓ ਮਹਾਰਾਜ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਡੀ ਨਿੰਦਾ ਕਰ ਬੈਠਾ। ਪਹਿਲਾਂ ਮੈਨੂੰ ਸਮਝ ਨਹੀਂ ਸੀ, ਮੇਰੀ ਬੁੱਧੀ ਤੇ ਪਰਦਾ ਪਿਆ ਹੋਇਆ ਸੀ। ਤੁਸੀਂ ਕਿਰਪਾ ਕੀਤੀ ਤੇ ਮੇਰੀ ਬੁੱਧੀ ਦੇ ਉੱਤੋਂ ਪਰਦਾ ਚੁੱਕ ਦਿੱਤਾ। ਇਹ ਗੱਲਾਂ ਕਹਿ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਅਦਰਮਾਨ ਢਹਿ ਪਿਆ। ਆਪਣੇ ਚੇਲਿਆਂ ਦੇ ਨਾਲ ਅਦਰਮਾਨ ਉੱਥੋਂ ਚਲਾ ਗਿਆ। ਸਤਿਗੁਰੂ ਜੀ ਦੇ ਕੋਲ ਹੋ ਕੇ ਉਬਾਰੇ ਖਾਨ ਬੋਲਿਆ, ਉਬਾਰੇ ਖਾਨ ਕਹਿਣ ਲੱਗਾ, ਸਤਿਗੁਰੂ ਜੀ, ਜਿਹੜਾ ਪ੍ਰੇਮੀ ਤੁਹਾਨੂੰ ਪ੍ਰੇਮ ਨਾਲ ਯਾਦ ਕਰਦਾ ਹੈ, ਆਪ ਜੀ ਉਹਦੀ ਬਾਂਹ ਫੜਦੇ ਹੋ। ਸੱਚੇ ਪਾਤਸ਼ਾਹ, ਤੁਸੀਂ ਆਪਣੇ ਪ੍ਰੇਮੀਆਂ ਦੇ ਲੋਕ ਪਰਲੋਕ ਦੇ ਰਾਖੇ ਹੋ। ਮਹਾਰਾਜ, ਤੁਸੀਂ ਆਪਣੇ ਸੇਵਕਾਂ ਦੇ ਨਿਕਟਵਰਤੀ ਹੋ ਕੇ ਰਹਿੰਦੇ ਹੋ। ਹੇ ਗੁਰੂ ਸਾਹਿਬ ਜੀ, ਤੁਸੀਂ ਹੰਕਾਰ ਨੂੰ ਤੋੜਨ ਵਾਲੇ ਹੋ, ਹਉਮੈ ਹੰਕਾਰ ਦਾ ਨਾਸ਼ ਕਰਨ ਵਾਲੇ ਹੋ ਤੇ ਮੁਕਤੀ ਦੇ ਦਾਤੇ ਹੋ। ਮਹਾਰਾਜ, ਜਿਹੜੀ ਮੁਕਤੀ ਹੈ ਉਹ ਆਪ ਜੀ ਦੇ ਚਰਨਾਂ ਵਿੱਚ ਵਸਦੀ ਹੈ। ਜਿਹੜਾ ਆ ਕੇ ਆਪ ਜੀ ਦੇ ਚਰਨਾਂ ਤੇ ਸੀਸ ਝੁਕਾਉਂਦਾ ਹੈ, ਉਹਨੂੰ ਮੁਕਤੀ ਆਪੇ ਮਿਲ ਜਾਂਦੀ ਹੈ। ਮਹਾਰਾਜ, ਕਿਰਪਾ ਕਰੋ, ਆਪ ਜੀ ਦੇ ਆਪਣੇ ਪਵਿੱਤਰ ਚਰਨ ਮੇਰੇ ਘਰ ਪਾਓ, ਮੇਰੀ ਇਹ ਬੇਨਤੀ ਹੈ। ਜੇ ਆਪ ਜੀ ਦੇ ਚਰਨ ਮੇਰੇ ਘਰ ਪੈਣਗੇ ਤਾਂ ਮੇਰਾ ਘਰ ਪਵਿੱਤਰ ਹੋਵੇਗਾ। ਮਹਾਰਾਜ, ਰਾਤ ਹੋ ਗਈ ਹੈ, ਇਸ ਲਈ ਅੱਜ ਦੀ ਰਾਤ ਮੇਰੇ ਘਰੇ ਹੀ ਠਹਿਰੋ ਤੇ ਕੱਲ੍ਹ ਨੂੰ ਸਵੇਰ ਨੂੰ ਆਪ ਜੀ ਕਰਤਾਰਪੁਰ ਸਾਹਿਬ ਚਲੇ ਜਾਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਬਾਰੇ ਖਾਨ ਦੀ ਬੇਨਤੀ ਸੁਣੀ ਤੇ ਉਬਾਰੇ ਖਾਨ ਦੇ ਕੋਲ ਹੀ ਰਾਤ ਨੂੰ ਡੇਰਾ ਕਰ ਲਿਆ। ਬਹੁਤ ਸੋਹਣਾ ਅਸਥਾਨ ਵੇਖ ਕੇ ਉਬਾਰੇ ਖਾਨ ਨੇ ਗੁਰੂ ਸਾਹਿਬ ਜੀ ਦਾ ਡੇਰਾ ਲਵਾਇਆ। ਸਾਧ ਸੰਗਤ ਜੀ, ਉਬਾਰੇ ਖਾਨ ਦੇ ਨਾਮ ਤੇ ਕੁਝ ਜਗ੍ਹਾ ਬਣੀਆਂ ਹਨ। ਇੱਕ ਤਾਂ ਜੋ ਬਾਠ ਸਾਹਿਬ ਹੈ, ਇਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਤਪ ਸਥਾਨ ਹੈ। ਉਹ ਵੀ ਉਬਾਰੇ ਖਾਨ ਨੇ ਜਗ੍ਹਾ ਭੇਟਾ ਕੀਤੀ ਸੀ। ਉਹ ਜਗ੍ਹਾ ਵੀ ਉਬਾਰੇ ਖਾਨ ਦੇ ਨਾਮ ਤੇ ਹੈ। ਇੱਕ ਵਾਰ ਉਬਾਰੇ ਖਾਨ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ, ਮੈਂ ਸ਼ਹਿਰ ਵਸਾਉਣਾ ਚਾਹੁੰਦਾ ਤੇ ਤੁਸੀਂ ਕਿਰਪਾ ਕਰਕੇ ਉਸ ਸ਼ਹਿਰ ਦੇ ਵਿੱਚ ਚਰਨ ਪਾਓ ਤੇ ਉਸ ਸ਼ਹਿਰ ਨੂੰ ਪਵਿੱਤਰ ਕਰੋ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਸ ਸ਼ਹਿਰ ਦੇ ਵਿੱਚ ਗਏ ਤੇ ਉਸ ਸ਼ਹਿਰ ਦਾ ਨਾਮ ਹੈ ਪਠਾਨਕੋਟ। ਇਹ ਪੰਜਾਬ ਦਾ ਇੱਕ ਜ਼ਿਲ੍ਹਾ ਹੈ। ਸੋ ਉਬਾਰੇ ਖਾਨ ਗੁਰੂ ਸਾਹਿਬ ਜੀ ਦਾ ਪ੍ਰੇਮੀ ਬਣਿਆ ਸੀ। ਬਾਅਦ ਵਿੱਚ ਸ਼੍ਰੀ ਚੰਦ ਮਹਾਰਾਜ ਜੀ ਦਾ ਵੀ ਸੇਵਕ ਬਣ ਕੇ ਰਿਹਾ। ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਹਦੇ ਘਰ ਡੇਰਾ ਲਾਇਆ ਹੈ। ਉਬਾਰੇ ਖਾਨ ਨੇ ਬਹੁਤ ਸੋਹਣੇ ਕਮਰੇ ਦੇ ਵਿੱਚ ਸਤਿਗੁਰੂ ਜੀ ਦਾ ਆਸਣ ਲਾਇਆ ਹੈ। ਉਹਨੇ ਲਾਂਗਰੀਆਂ ਨੂੰ ਸੱਦਿਆ ਤੇ ਗੁਰੂ ਸਾਹਿਬ ਜੀ ਵਾਸਤੇ ਬਹੁਤ ਵਧੀਆ ਲੰਗਰ ਤਿਆਰ ਕਰਕੇ ਗੁਰੂ ਮਹਾਰਾਜ ਜੀ ਨੂੰ ਛਕਾਇਆ। ਤੇ ਉਬਾਰੇ ਖਾਨ ਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਆਪ ਗਾਗਰ ਨਾਲ ਧੋਏ। ਗੁਰੂ ਸਾਹਿਬ ਜੀ ਦੇ ਚਰਨਾਂ ਦੇ ਥੱਲੇ ਪਹਿਲੇ ਪਰਾਤ ਰੱਖੀ ਤੇ ਕੋਸੇ ਪਾਣੀ ਦੇ ਨਾਲ ਉਬਾਰੇ ਖਾਨ ਨੇ ਗੁਰੂ ਸਾਹਿਬ ਜੀ ਦੇ ਚਰਨ ਆਪ ਧਵਾਏ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਬੜੇ ਪ੍ਰੇਮ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਇਆ। 2 ਦਿਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਉਬਾਰੇ ਖਾਨ ਦੇ ਕੋਲ ਰਹੇ।
ਸਾਧ ਸੰਗਤ ਜੀ, ਉਬਾਰੇ ਖਾਨ ਆਮ ਬੰਦਾ ਸੀ। ਉਹਦੇ ਭਾਗ ਜਾਗੇ ਤੇ ਉਹ ਉਸ ਇਲਾਕੇ ਦਾ ਰਾਜਾ ਬਣ ਗਿਆ। ਹੌਲੀ ਹੌਲੀ ਉਹਦੀ ਬਹੁਤ ਚੜ੍ਹਤ ਹੋਈ। ਉਹਨੇ ਫੇਰ ਪਠਾਨਕੋਟ ਵਸਾਇਆ, ਕਿਉਂਕਿ ਉਹ ਪਠਾਨ ਸੀਗਾ ਨਾ, ਤਾਂ ਉਹਨੇ ਉੱਥੇ ਪਠਾਨਾਂ ਦੀ ਬਰਾਦਰੀ ਵਸਾਈ। ਤੇ ਉਸ ਸ਼ਹਿਰ ਦਾ ਜਿਹੜਾ ਨੀਂਹ ਪੱਥਰ ਸੀਗਾ, ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਤੋਂ ਰਖਵਾਇਆ। ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੋ ਰਾਤਾਂ ਉਬਾਰੇ ਖਾਨ ਕੋਲ ਰਹਿ ਕੇ ਕਰਤਾਰਪੁਰ ਸਾਹਿਬ ਵਾਪਿਸ ਆ ਗਏ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਵੱਡੇ ਵੱਡੇ ਹੰਕਾਰੀਆਂ ਦਾ ਵੀ ਹੰਕਾਰ ਤੋੜਿਆ। ਸਾਧ ਸੰਗਤ ਜੀ, ਜਿੰਨਾ ਚਿਰ ਬੰਦੇ ਦੇ ਅੰਦਰ ਕੋਈ ਰਸੌਲੀ ਬਣ ਜੇ ਤੇ ਜਿੰਨਾ ਚਿਰ ਉਹ ਰਸੌਲੀ ਨੂੰ ਨਹੀਂ ਕਢਾਉਂਦਾ, ਓਨਾ ਚਿਰ ਉਹਨੂੰ ਸੁੱਖ ਨਹੀਂ ਮਿਲਦਾ। ਐਵੇਂ ਸਾਡੇ ਅੰਦਰ ਹਉਮੈ ਦੀ ਰਸੌਲੀ ਹੋਈ ਹੋਈ ਹੈ। ਇਹ ਜਿਹੜੀ ਹਉਮੈ ਦੀ ਰਸੌਲੀ ਹੈ, ਹਉਮੈ ਦਾ ਫੋੜਾ ਹੈ, ਇਹਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕੱਢ ਦਿੰਦੇ ਨੇ। ਕਿਉਂਕਿ ਸਾਧ ਸੰਗਤ ਜੀ, ਜਿਹਨੂੰ ਹਉਮੈ ਹੁੰਦੀ ਹੈ, ਉਹਨੂੰ ਪਰਮੇਸ਼ਰ ਨਹੀਂ ਮਿਲਦਾ। ਪਰਮੇਸ਼ਰ ਨੂੰ ਜੇ ਮਿਲਣਾ ਚਾਹੁੰਦੇ ਹੋ ਤਾਂ ਹਉਮੈ ਕੱਢਣੀ ਪੈਣੀ ਹੈ। ਪੂਰਾ ਗੁਰੂ ਇਲਾਜ ਕਿਵੇਂ ਕਰਦਾ ਹੈ? ਪੂਰਾ ਗੁਰੂ ਹਉਮੈ ਦੇ ਰੋਗ ਨੂੰ ਮਿਟਾ ਦਿੰਦਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਮੁਸਲਮਾਨ ਭਰਾਵਾਂ ਦਾ ਵੀ ਰੋਗ ਕੱਟਿਆ। ਪਹਿਲਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਾਲੋ ਸ਼ੇਖ ਨੂੰ ਤਾਰਿਆ, ਫਿਰ ਗੁਰੂ ਮਹਾਰਾਜ ਜੀ ਨੇ ਉਬਾਰੇ ਖਾਨ ਤੇ ਕਿਰਪਾ ਕੀਤੀ, ਫਿਰ ਗੁਰੂ ਮਹਾਰਾਜ ਜੀ ਨੇ ਅਦਰਮਾਨ ਤੇ ਵੀ ਕਿਰਪਾ ਕੀਤੀ। ਇਹਨਾਂ ਸਾਰਿਆਂ ਦਾ ਹਉਮੈ ਦਾ ਰੋਗ ਕੱਢਿਆ। ਉਹਨਾਂ ਦੇ ਮਨ ਵਿੱਚ ਇੱਕੋ ਹੀ ਗੱਲ ਸੀ ਕਿ ਸਾਰੇ ਧਰਮਾਂ ਦੇ ਵਿੱਚੋਂ ਮੁਸਲਮਾਨ ਧਰਮ ਹੀ ਚੰਗਾ ਹੈ ਤੇ ਬਾਕੀ ਸਾਰੇ ਮਾੜੇ ਨੇ। ਗੁਰੂ ਸਾਹਿਬ ਜੀ ਨੇ ਉਹਨਾਂ ਦੇ ਵਿੱਚੋਂ ਇਸ ਗੱਲ ਨੂੰ ਕੱਢ ਦਿੱਤਾ ਤੇ ਉਹਨਾਂ ਨੂੰ ਸੱਚਾਈ ਦਾ ਗਿਆਨ ਕਰਾਇਆ। ਭਾਈ ਬਾਲਾ ਜੀ ਗੁਰੂ ਅੰਗਦ ਸਾਹਿਬ ਜੀ ਨੂੰ ਆਖਦੇ ਨੇ, ਹੇ ਸੱਚੇ ਪਾਤਸ਼ਾਹ, ਅਗਲੀ ਕਥਾ ਸੁਣੋ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪਣੇ ਨਗਰ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਟਿਕੇ ਹੋਏ ਹਨ। ਉੱਥੇ ਗੁਰੂ ਸਾਹਿਬ ਜੀ ਨੂੰ ਕੁਝ ਸਮਾਂ ਬੀਤ ਗਿਆ। ਹਰ ਥਾਂ ਗੁਰੂ ਸਾਹਿਬ ਜੀ ਦੀ ਮਹਿਮਾ ਪਸਰ ਗਈ ਹੈ। ਦੂਰੋਂ ਨੇੜਿਓਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਸੰਗਤਾਂ ਚੱਲ ਚੱਲ ਕੇ ਆਉਂਦੀਆਂ ਨੇ। ਜਿਹੜੀ ਜਿਹੜੀ ਮਨ ਦੇ ਵਿੱਚ ਕਾਮਨਾ ਲੈ ਕੇ ਆਉਂਦੇ ਨੇ, ਉਹਨਾਂ ਦੀ ਉਹੀ ਉਹੀ ਕਾਮਨਾ ਪੂਰੀ ਹੁੰਦੀ ਹੈ। ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨਾਲ ਹੀ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਜਿਵੇਂ ਚੰਦਰਮਾ ਦੀ ਚਾਂਦਨੀ ਪੂਰਨਮਾਸ਼ੀ ਦੀ ਰਾਤ ਨੂੰ ਸਾਰੇ ਪਾਸੇ ਫੈਲ ਜਾਂਦੀ ਹੈ, ਉਵੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਚਾਰੇ ਪਾਸੇ ਫੈਲ ਚੁੱਕੀ ਹੈ। ਜਿਵੇਂ ਚੰਦਰਮਾ ਦੀ ਚਾਂਦਨੀ ਨੂੰ ਚਕੋਰ ਦੇਖ ਕੇ ਖੁਸ਼ ਹੁੰਦੇ ਨੇ, ਉਵੇਂ ਜਿੰਨੇ ਵੀ ਭਗਤ ਜਨ ਹਨ, ਪਰਮੇਸ਼ਰ ਦੇ ਪਿਆਰੇ ਹਨ, ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਤੇ ਦੂਜੇ ਪਾਸੇ ਜਿਹੜੇ ਦੰਭੀ ਹਨ, ਪਖੰਡੀ ਹਨ, ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਦੇਖ ਕੇ ਪਰੇਸ਼ਾਨ ਹੁੰਦੇ ਨੇ, ਦੁਖੀ ਹੁੰਦੇ ਨੇ। ਜਿਵੇਂ ਚੰਦਰਮਾ ਦੀ ਚਾਂਦਨੀ ਪੂਰਨਮਾਸ਼ੀ ਦੀ ਰਾਤ ਨੂੰ ਚਕੋਰਾਂ ਲਈ ਬਹੁਤ ਚੰਗੀ ਹੁੰਦੀ ਹੈ, ਪਰ ਚਕਵੀਆਂ ਲਈ ਦੁਖਦਾਈ ਹੁੰਦੀ ਹੈ। ਕਿਉਂਕਿ ਸਾਧ ਸੰਗਤ ਜੀ, ਚਕਵਾ ਚਕਵੀ ਦਾ ਮੇਲ ਨਹੀਂ ਹੋ ਸਕਦਾ। ਉਹ ਸਾਰੀ ਰਾਤ ਸੂਰਜ ਦਾ ਉਡੀਕ ਕਰਦੇ ਨੇ, ਸਾਰੀ ਰਾਤ ਰੋਂਦੇ ਰਹਿੰਦੇ ਨੇ। ਐਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਸਾਰੇ ਪਾਸੇ ਫੈਲ ਚੁੱਕੀ ਹੈ। ਗੁਰੂ ਸਾਹਿਬ ਜੀ ਦੇ ਸਿੱਖਾਂ ਨੂੰ ਗੁਰੂ ਮਹਾਰਾਜ ਜੀ ਦੀ ਵਡਿਆਈ ਸੁਣ ਕੇ ਬਹੁਤ ਖੁਸ਼ੀ ਹੁੰਦੀ ਹੈ ਤੇ ਉੱਥੇ ਹੀ ਜਿਹੜੇ ਨਿੰਦਕ ਹਨ, ਜਿਹੜੇ ਦੋਖੀ ਹਨ, ਉਹਨਾਂ ਨੂੰ ਦੁੱਖ ਲੱਗਦਾ। ਉਹ ਗੁਰੂ ਮਹਾਰਾਜ ਜੀ ਦੀ ਵਡਿਆਈ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਗੁਰੂ ਨਾਨਕ ਸਾਹਿਬ ਜੀ ਦੇ ਘਰ ਹਿੰਦੂ ਮੁਸਲਮਾਨ ਬਹੁਤ ਆਉਂਦੇ ਨੇ। ਜਿੰਨੇ ਹਿੰਦੂ ਆਉਂਦੇ ਨੇ, ਉਨੇ ਹੀ ਮੁਸਲਮਾਨ ਆਉਂਦੇ ਨੇ ਤੇ ਆ ਆ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਫੜਦੇ ਨੇ। ਮੁਸਲਮਾਨ ਬਾਬੇ ਨਾਨਕ ਨੂੰ ਆਪਣਾ ਪੀਰ ਦੱਸਦੇ ਨੇ ਤੇ ਆਪਣੇ ਆਪ ਨੂੰ ਮੁਰੀਦ ਕਹਿੰਦੇ ਨੇ ਤੇ ਹਿੰਦੂ ਕਹਿੰਦੇ ਨੇ ਕਿ ਨਾਨਕ ਸਾਡਾ ਗੁਰੂ ਹੈ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦਿਆਂ ਹੀ ਸਾਰਿਆਂ ਦੇ ਪਾਪ ਮਿਟ ਜਾਂਦੇ ਨੇ। ਉੱਥੇ ਨੇੜੇ ਤੇੜੇ ਜਿੰਨੇ ਵੀ ਪਿੰਡਾਂ ਵਿੱਚ ਵਸਣ ਵਾਲੇ ਲੋਕ ਹਨ, ਜਿੰਨੀਆਂ ਵੀ ਸੰਗਤਾਂ ਹਨ, ਉਹ ਗੁਰੂ ਸਾਹਿਬ ਜੀ ਦਾ ਜਸ ਕਰਦੀਆਂ ਨੇ। ਪਿੰਡ ਪਿੰਡ ਗੁਰੂ ਸਾਹਿਬ ਜੀ ਦੇ ਸਿੱਖ ਮਹਾਰਾਜ ਜੀ ਦੀ ਬਾਣੀ ਲਿਖ ਕੇ ਲੈ ਗਏ। ਜਪਜੀ ਸਾਹਿਬ ਹੁਣ ਘਰ ਘਰ ਦੇ ਵਿੱਚ ਗਾਇਆ ਜਾਂਦਾ ਹੈ। ਜਿਹੜੇ ਬ੍ਰਹਮਚਾਰੀ ਹਨ, ਜਿਹੜੇ ਬੈਰਾਗੀ ਹਨ, ਜਿਹੜੇ ਬਾਨਪ੍ਰਸਤ ਹਨ, ਜਿਹੜੇ ਗ੍ਰਹਿਸਤੀ ਹਨ, ਉਹ ਸਾਰੇ ਹੀ ਗੁਰੂ ਸਾਹਿਬ ਜੀ ਦੇ ਸਿੱਖ ਹਨ। ਭਾਵੇਂ ਕੋਈ ਜੋਗੀ ਹੋਵੇ, ਭਾਵੇਂ ਕੋਈ ਸੰਨਿਆਸੀ ਹੋਵੇ, ਭਾਵੇਂ ਕੋਈ ਬੈਰਾਗੀ ਹੋਵੇ, ਕੋਈ ਵੀ ਹੋਵੇ, ਕਿਸੇ ਵੀ ਮਤ ਦਾ ਹੋਵੇ, ਭਾਵੇਂ ਕੋਈ ਨੀਚ ਹੋਵੇ, ਭਾਵੇਂ ਕੋਈ ਰਾਜਾ ਹੋਵੇ, ਭਾਵੇਂ ਕੋਈ ਭਿਖਾਰੀ ਹੋਵੇ, ਸਾਰੇ ਹੀ ਗੁਰੂ ਨਾਨਕ ਸਾਹਿਬ ਜੀ ਦਾ ਜਸ ਕਰਦੇ ਨੇ। ਸਾਰੇ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਕਰਦੇ ਹਨ। ਪੜ੍ਹੇ ਲਿਖੇ ਲੋਕ ਵੀ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਕਰਦੇ ਹਨ ਤੇ ਅਨਪੜ੍ਹ ਲੋਕ ਵੀ ਗੁਰੂ ਸਾਹਿਬ ਜੀ ਦੀ ਵਡਿਆਈ ਕਰਦੇ ਹਨ। ਸਾਰੀ ਧਰਤੀ ਤੇ ਹਰ ਪਾਸੇ ਗੁਰੂ ਸਾਹਿਬ ਜੀ ਦਾ ਜਸ ਹੋ ਰਿਹਾ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਐਸੀ ਹੈ ਜਿਹੜੀ ਪੜ੍ਹਿਆ ਲਿਖਿਆਂ ਨੂੰ ਵੀ ਬੜੀ ਚੰਗੀ ਲੱਗਦੀ ਹੈ। ਸਾਧ ਸੰਗਤ ਜੀ, ਜਦੋਂ ਵਿਦਵਾਨ ਲੋਕ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਦੇ ਨੇ, ਉਦੋਂ ਉਹ ਕਹਿੰਦੇ ਨੇ ਕਿ ਅਸੀਂ ਬੜਾ ਕੁਝ ਪੜ੍ਹਿਆ ਹੈ, ਪਰ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਰਗਾ ਕੁਝ ਨਹੀਂ ਪੜ੍ਹਿਆ।
ਤਾਂ ਪੜ੍ਹੇ ਲਿਖੇ ਲੋਕਾਂ ਨੂੰ ਵੀ ਗੁਰਬਾਣੀ ਪ੍ਰਭਾਵਿਤ ਕਰਦੀ ਹੈ ਤੇ ਜਿਹੜੇ ਅਨਪੜ੍ਹ ਨੇ ਉਹਨਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ। ਜਿਹੜੇ ਅਨਪੜ੍ਹ ਨੇ ਉਹਨਾਂ ਨੂੰ ਵੀ ਛੇਤੀ ਸਮਝ ਆਉਂਦੀ ਹੈ। ਬਾਬੇ ਨਾਨਕ ਦੀ ਬਾਣੀ ਇਹੋ ਜਿਹੀ ਹੈ ਜਿਹਨੂੰ ਅਨਪੜ੍ਹ ਵੀ ਪੜ੍ਹਦੇ ਹਨ ਤੇ ਪੜ੍ਹੇ ਲਿਖੇ ਵੀ ਪੜ੍ਹਦੇ ਹਨ। ਸਾਧ ਸੰਗਤ ਜੀ, ਦੁਨੀਆ ਵਿੱਚ ਹੋਰ ਕੋਈ ਵੀ ਚੀਜ਼ ਦੇਖ ਲਓ, ਕਿਤਾਬ ਨੂੰ ਪੜ੍ਹੇ ਲਿਖੇ ਹੀ ਪੜ੍ਹਦੇ ਹਨ, ਪਰ ਗੁਰਬਾਣੀ ਅਨਪੜ੍ਹ ਤੋਂ ਵੀ ਅਨਪੜ੍ਹ ਬੰਦੇ ਦਾ ਮਾਰਗਦਰਸ਼ਨ ਕਰਦੀ ਹੈ। ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਜਿਹੜੇ ਵੀ ਇਸਤਰੀਆਂ ਪੁਰਸ਼ ਨਗਰ ਨਿਵਾਸੀ ਹਨ, ਉਹਨਾਂ ਦੀ ਬਹੁਤ ਭਾਰੀ ਭੀੜ ਲੱਗੀ ਰਹਿੰਦੀ ਹੈ। ਹਜ਼ਾਰਾਂ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ। ਅੰਮ੍ਰਿਤ ਵੇਲੇ ਜਦੋਂ ਸਵਾ ਪਹਿਰ ਰਾਤ ਰਹਿੰਦੀ ਹੈ, ਇਹ ਗੁਰੂ ਸਾਹਿਬ ਜੀ ਦਾ ਨੇਮ ਸੀਗਾ ਕਿ ਜਦੋਂ ਅੰਮ੍ਰਿਤ ਵੇਲੇ ਸਵਾ ਪਹਿਰ ਰਾਤ ਰਹਿੰਦੀ ਸੀ ਤਾਂ ਗੁਰੂ ਮਹਾਰਾਜ ਜੀ ਉਦੋਂ ਹੀ ਦਰਬਾਰ ਸਜਾ ਲੈਂਦੇ ਸੀ। ਅੱਜ ਕੱਲ੍ਹ ਤਾਂ ਇਹ ਚੀਜ਼ ਬਹੁਤ ਘੱਟ ਰਹਿ ਗਈ ਹੈ। ਅੰਮ੍ਰਿਤ ਵੇਲੇ ਤਾਂ ਕਿਤੇ ਹੀ ਦਰਬਾਰ ਸਜਦਾ ਹੈ, ਨਹੀਂ ਤਾਂ ਅਸੀਂ ਹੁਣ ਰਾਤ ਨੂੰ ਹੀ ਦਰਬਾਰ ਸਜਾਉਂਦੇ ਹਾਂ। ਸ਼੍ਰੀ ਹਰਿਮੰਦਰ ਸਾਹਿਬ, ਸ੍ਰੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ, ਕਿਸੇ ਖਾਸ ਅਸਥਾਨਾਂ ਤੇ ਹੀ ਇਹ ਮਰਿਆਦਾ ਰਹਿ ਗਈ ਹੈ ਜਿੱਥੇ ਸਵੇਰੇ ਤਰਪਹਿਰੇ ਦੀ ਚੌਂਕੀ ਲੱਗਦੀ ਹੈ। ਤਰਪਹਿਰੇ ਦੀ ਚੌਂਕੀ ਦਾ ਮਤਲਬ ਇਹ ਹੈ ਕਿ ਆਸਾ ਦੀ ਵਾਰ ਤੋਂ 1.5 ਘੰਟਾ ਪਹਿਲੇ ਕੀਰਤਨ। ਹਰਿਮੰਦਰ ਸਾਹਿਬ 4 ਵਜੇ ਆਸਾ ਦੀ ਵਾਰ ਸ਼ੁਰੂ ਹੁੰਦੀ ਹੈ ਤੇ ਉਸ ਤੋਂ 1.5 ਘੰਟਾ ਪਹਿਲੇ ਕੀਰਤਨ ਸ਼ੁਰੂ ਹੋ ਜਾਂਦਾ ਹੈ। ਆ ਜਿਹੜੀ ਆਸਾ ਦੀ ਵਾਰ ਤੋਂ ਪਹਿਲਾਂ 1.5 ਘੰਟੇ ਦੀ ਚੌਂਕੀ ਹੁੰਦੀ ਹੈ, ਉਹਨੂੰ ਕਹਿੰਦੇ ਨੇ ਤਰਪਹਿਰੇ ਦੀ ਚੌਂਕੀ। ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਮਰਿਆਦਾ ਹੈ। ਸਾਧ ਸੰਗਤ ਜੀ, ਇਸ ਵੇਲੇ ਜਿਹੜਾ ਆਨੰਦ ਬਣਦਾ ਹੈ ਉਹ ਬਾਕੀ ਸਮਿਆਂ ਦੇ ਵਿੱਚ ਨਹੀਂ ਬਣਦਾ, ਕਿਉਂਕਿ ਸਤਿਗੁਰੂ ਜੀ ਦਾ ਵੀ ਬਚਨ ਹੈ, ਜਿਹੜਾ ਇਹ ਸਮਾਂ ਹੈ ਇਹ ਸਭ ਤੋਂ ਕੀਮਤੀ ਹੈ, ਸਭ ਤੋਂ ਮਹਿੰਗਾ ਸਮਾਂ ਹੈ। ਇਹ ਵਾਹਿਗੁਰੂ ਦੇ ਦਰਬਾਰ ਦੀ ਖਾਸ ਭੇਟਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਤੇ ਇਸ ਵੇਲੇ ਗੁਰੂ ਸਾਹਿਬ ਜੀ ਜਾਗ ਕੇ ਕੀਰਤਨ ਕਰਦੇ ਹਨ। ਸਵਾ ਪਹਿਰ ਰਾਤ ਰਹਿੰਦਿਆਂ ਕੀਰਤਨ ਹੁੰਦਾ ਹੈ, ਜਿਹੜਾ ਸੰਗਤਾਂ ਨੂੰ ਸੁੱਖ ਦਿੰਦਾ ਹੈ। ਜਦੋਂ ਅੱਧਾ ਘੰਟਾ ਕੁ ਹੋ ਜਾਂਦਾ ਕੀਰਤਨ ਸ਼ੁਰੂ ਹੋਇਆਂ ਨੂੰ, ਉਦੋਂ ਸਾਰੀਆਂ ਸੰਗਤਾਂ ਉੱਥੇ ਪਹੁੰਚ ਜਾਂਦੀਆਂ ਨੇ। ਕਈ ਤਾਂ ਕੀਰਤਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਹੁੰਚ ਜਾਂਦੇ ਨੇ ਤੇ ਕਈ ਜਿਹੜੇ ਲੇਟ ਹੋ ਜਾਂਦੇ ਨੇ ਉਹ ਭੱਜ ਕੇ 10-15 ਮਿੰਟ ਪਿੱਛੋਂ ਪਹੁੰਚ ਜਾਂਦੇ ਨੇ। ਗੁਰੂ ਸਾਹਿਬ ਜੀ ਦਾ ਦੀਵਾਨ 2:30-3 ਵਜੇ ਸਜ ਜਾਂਦਾ ਹੈ ਤੇ ਦਿਨ ਚੜ੍ਹਨ ਤੱਕ ਸਜਿਆ ਰਹਿੰਦਾ ਹੈ। ਉੱਥੇ ਸ਼ਬਦ ਕੀਰਤਨ ਹੁੰਦਾ ਹੈ, ਸ਼ਬਦ ਦੀ ਵਿਚਾਰ ਹੁੰਦੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸਾਰੀ ਸੰਗਤਾਂ ਨੂੰ ਦਰਸ਼ਨ ਦਿੰਦੇ ਹਨ। ਇੱਕ ਬੱਚਾ ਕੀਰਤਨ ਦੇ ਸਮੇਂ ਆਉਂਦਾ ਹੈ, ਬੜੇ ਪ੍ਰੇਮ ਦੇ ਨਾਲ ਕੀਰਤਨ ਸੁਣਦਾ ਹੈ। ਉਹ ਬੱਚਾ ਗੁਰੂ ਸਾਹਿਬ ਜੀ ਦਾ ਕੀਰਤਨ ਸੁਣਨ ਵਾਸਤੇ 2:30-3 ਵਜੇ ਆ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਦੇ ਪਿੱਠ ਵਾਲੇ ਪਾਸੇ, ਪਿਛਲੇ ਪਾਸੇ ਖਲੋ ਕੇ ਕੀਰਤਨ ਸੁਣਦਾ ਹੈ। ਜਦੋਂ ਕੀਰਤਨ ਦਾ ਭੋਗ ਪੈਂਦਾ ਹੈ, ਸਮਾਪਤੀ ਹੁੰਦੀ ਹੈ, ਤਾਂ ਉਹ ਮੱਥਾ ਟੇਕ ਕੇ ਆਪਣੇ ਘਰ ਨੂੰ ਚਲੇ ਜਾਂਦਾ ਹੈ। ਇਸ ਤਰ੍ਹਾਂ ਉਹ ਬੱਚਾ ਰੋਜ਼ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਆਉਂਦਾ ਹੈ। ਇੱਕ ਦਿਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਬੱਚੇ ਨੂੰ ਘਰ ਨਾ ਜਾਣ ਦਿਓ, ਇਸ ਬੱਚੇ ਨੂੰ ਰੋਕੋ।
ਸਿੱਖ ਦੌੜ ਕੇ ਗਏ, ਉਹ ਬੱਚਾ ਘਰ ਨੂੰ ਜਾ ਰਿਹਾ ਸੀ। ਸਿੱਖਾਂ ਨੇ ਉਹਦੀ ਬਾਂਹ ਫੜ ਲਈ। ਉਸ ਬੱਚੇ ਨੂੰ ਗੁਰੂ ਸਾਹਿਬ ਜੀ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੱਤਾ। ਸਤਿਗੁਰੂ ਜੀ ਨੇ ਉਸ ਬੱਚੇ ਨੂੰ ਪੁੱਛਿਆ ਹੈ, ਪੁੱਤਰ, ਤੂੰ ਸਵੇਰੇ ਇੰਨੇ ਤੜਕੇ ਨੀਂਦ ਛੱਡ ਕੇ ਆ ਜਾਂਦਾ ਹੈ। ਬੱਚੇ ਤਾਂ ਸਵੇਰ ਚੜ੍ਹਨ ਤੱਕ ਉੱਠਦੇ ਨਹੀਂ, ਤੇਰੀ ਉਮਰ ਛੋਟੀ ਹੈ, ਤੂੰ ਕਿਉਂ ਸਵੇਰੇ ਇੰਨੀ ਛੇਤੀ ਉੱਠ ਕੇ ਆਉਂਦਾ? ਤੂੰ ਸਵਾ ਪਹਿਰ ਰਾਤ ਰਹਿੰਦੀ ਤੋਂ ਕੀਰਤਨ ਸੁਣਨ ਆਉਂਦਾ ਹੈ, ਵੀ ਕੀ ਗੱਲ ਹੈ, ਕਿਉਂ ਆਉਂਦਾ ਹੈ? ਇਸ ਉਮਰ ਦੇ ਵਿੱਚ ਬੱਚਿਆਂ ਨੂੰ ਹਾਸਾ ਖੇਡਾ ਚੰਗਾ ਲੱਗਦਾ ਹੈ, ਸੌਣਾ ਚੰਗਾ ਲੱਗਦਾ ਹੈ, ਕਿਉਂਕਿ ਸਾਧ ਸੰਗਤ ਜੀ, ਬਾਲ ਅਵਸਥਾ ਦੇ ਵਿੱਚ ਤਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਹੀ ਪ੍ਰੇਮ ਹੁੰਦਾ ਹੈ। ਖਾ ਪੀ ਲਓ, ਹੱਸ ਖੇਡ ਲਓ, ਪਰਮੇਸ਼ਰ ਦੀ ਭਗਤੀ ਵਾਲੇ ਪਾਸੇ ਰੁਚੀ ਨਹੀਂ ਹੁੰਦੀ। ਤੇ ਕਾਕਾ, ਤੂੰ ਉਹ ਹੱਸਣਾ ਖੇਡਣਾ ਛੱਡ ਕੇ, ਸੌਣਾ ਛੱਡ ਕੇ, ਤੂੰ ਇੰਨੀ ਛੇਤੀ ਅੰਮ੍ਰਿਤ ਵੇਲੇ ਇੱਥੇ ਆ ਜਾਂਦਾ, ਇਹਦਾ ਕੀ ਕਾਰਨ ਹੈ? ਮਹਾਰਾਜ ਕਹਿੰਦੇ, ਤੂੰ ਇਹਦਾ ਕਾਰਨ ਦੱਸ ਸਕਦਾ ਹੈ ਵੀ ਤੈਨੂੰ ਕਿੱਥੋਂ ਲਗਨ ਲੱਗੀ ਹੈ? ਉਸ ਬੱਚੇ ਨੇ ਗੁਰੂ ਮਹਾਰਾਜ ਜੀ ਨੂੰ ਹੱਥ ਜੋੜ ਕੇ ਆਖਿਆ, ਹੇ ਸਤਿਗੁਰੂ ਜੀ, ਮੇਰੇ ਗੁਰੂ ਨਾਨਕ ਦੇਵ ਜੀ, ਸੁਣੋ। ਇੱਕ ਦਿਨ ਮੇਰੀ ਮਾਤਾ ਨੇ ਮੈਨੂੰ ਭੇਜਿਆ ਕਿ ਰੋਟੀ ਪਕਾਣੀ ਹੈ, ਜਾ ਕੇ ਸੁੱਕੀਆਂ ਲੱਕੜਾਂ ਲੈ ਕੇ ਆ। ਜਦੋਂ ਮੈਂ ਲੱਕੜਾਂ ਲੈ ਕੇ ਆਇਆ ਤਾਂ ਮੇਰੀ ਮਾਂ ਨੇ ਕਿਹਾ, ਅੱਗ ਬਾਲ। ਤੇ ਮੇਰੇ ਕੋਲੋਂ ਅੱਗ ਬਾਲੀ ਨਾ ਜਾਵੇ। ਮੈਂ ਕਿਹੜੀ ਪਹਿਲਾਂ ਅੱਗ ਕਦੀ ਬਾਲੀ ਸੀ? ਮੈਂ ਜਦੋਂ ਅੱਗ ਬਾਲਦਾ ਸੀ, ਉਦੋਂ ਅੱਗ ਬਲਦੀ ਨਹੀਂ ਸੀ। ਉਦੋਂ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਪੁੱਤਰ, ਪਹਿਲਾਂ ਨਿੱਕੀਆਂ ਲੱਕੜਾਂ ਨੂੰ ਅੱਗ ਲੱਗਦੀ ਹੈ, ਫੇਰ ਵੱਡੀਆਂ ਨੂੰ ਲੱਗਦੀ ਹੈ। ਤੂੰ ਪਹਿਲਾਂ ਹੀ ਵੱਡੀਆਂ ਲੱਕੜਾਂ ਪਾ ਦਿੱਤੀਆਂ, ਇਹਨਾਂ ਨੂੰ ਅੱਗ ਕਿਵੇਂ ਲੱਗੇਗੀ? ਤਾਂ ਮਾਤਾ ਕਹਿੰਦੀ, ਪਹਿਲਾਂ ਨਿੱਕੇ ਨਿੱਕੇ ਡੱਕੇ ਪਾ। ਨਿੱਕੇ ਨਿੱਕੇ ਡੱਕੇ ਪਾ ਕੇ ਜਦੋਂ ਉਹਦੇ ਉੱਪਰ ਵੱਡੀਆਂ ਲੱਕੜਾਂ ਰੱਖੇਗਾ, ਉਦੋਂ ਅੱਗ ਲੱਗੂਗੀ। ਮਾਂ ਦੀ ਸਿੱਖਿਆ ਸੁਣ ਕੇ ਮੈਂ ਉਸੇ ਤਰ੍ਹਾਂ ਪਹਿਲਾਂ ਨਿੱਕੀਆਂ ਲੱਕੜਾਂ ਲਾਈਆਂ, ਫਿਰ ਵੱਡੀਆਂ ਲਾਈਆਂ ਤੇ ਅੱਗ ਬਲ ਗਈ। ਪਰ ਜਿਹੜੀ ਨਿੱਕੀਆਂ ਲੱਕੜਾਂ ਸੀ, ਉਹ ਬਹੁਤ ਛੇਤੀ ਸੜ ਗਈਆਂ। ਉਹਨਾਂ ਨਿੱਕੀਆਂ ਲੱਕੜਾਂ ਨੂੰ ਸੜਦਿਆਂ ਵੇਖ ਕੇ ਮੇਰੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਕਾਲ ਤੇ ਅੱਗ ਦਾ ਇਹੀ ਸੁਭਾਅ ਹੈ ਕਿ ਜਿਹੜਾ ਕਾਲ ਹੈ, ਉਹ ਛੋਟੇ ਵੱਡੇ ਨੂੰ ਨਹੀਂ ਦੇਖਦਾ। ਜਿਵੇਂ ਅੱਗ ਛੋਟੀਆਂ ਲੱਕੜਾਂ ਨੂੰ ਵੀ ਖਾ ਰਹੀ ਹੈ, ਵੱਡੀਆਂ ਨੂੰ ਵੀ ਖਾ ਰਹੀ ਹੈ, ਉਵੇਂ ਕਾਲ ਸਭ ਨੂੰ ਖਾ ਜਾਂਦਾ ਹੈ। ਕਾਲ ਤੋਂ ਕੋਈ ਵੀ ਬਚ ਨਹੀਂ ਸਕਦਾ। ਕਾਲ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਮਹਾਰਾਜ, ਆਪ ਜੀ ਦੇ ਦਰਸ਼ਨਾਂ ਦਾ ਪ੍ਰਭਾਵ ਪਿਆ ਮੇਰੇ ਤੇ, ਇਸੀ ਕਰਕੇ ਮੇਰੇ ਮਨ ਦੇ ਵਿੱਚ ਇਹ ਵਿਚਾਰ ਆਈ ਹੈ। ਸਤਿਗੁਰੂ ਜੀ, ਮੈਂ ਆਪਣੀ ਮਾਂ ਨੂੰ ਆਖਿਆ ਕਿ ਮਾਂ, ਮੈਂ ਜਵਾਨ ਹੋਣਾ ਹੈ ਕਿ ਨਹੀਂ ਹੋਣਾ, ਇਹ ਕੁਝ ਨਹੀਂ ਪਤਾ। ਕੀ ਜਾਣੂ ਮੈਂ ਛੋਟਾ ਹੀ ਮਰ ਜਾਵਾਂ।
ਕੀ ਪਤਾ ਹੈ ਵੀ ਕਿਹੜੇ ਵੇਲੇ ਕਾਲ ਆ ਜਾਣਾ। ਇਸ ਕਰਕੇ ਮੈਂ ਸੋਚਿਆ ਵੀ ਪਰਮੇਸ਼ਰ ਦਾ ਭਜਨ ਕਰ ਲਈਏ। ਕਾਲ ਦਾ ਡਰ ਆਪਣੇ ਸਿਰ ਦੇ ਉੱਤੇ ਜਾਣ ਕੇ ਮੈਂ ਅੰਮ੍ਰਿਤ ਵੇਲੇ ਆਪ ਜੀ ਦੇ ਦਰਬਾਰ ਦੇ ਵਿੱਚ ਆ ਜਾਣਾ। ਮਹਾਰਾਜ, ਮੈਂ ਆਪਣੀ ਨੀਂਦ ਛੱਡ ਕੇ ਇੱਥੇ ਕਥਾ ਕੀਰਤਨ ਸੁਣਦਾ ਹਾਂ। ਐਵੇਂ ਕਹਿ ਕੇ ਉਸ ਬੱਚੇ ਨੇ ਸਤਿਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਇਸ ਬੱਚੇ ਦੇ ਬਚਨ ਸੁਣ ਕੇ ਸਾਰੀ ਸੰਗਤ ਬਹੁਤ ਹੈਰਾਨ ਹੁੰਦੀ ਹੈ ਕਿ ਇਹ ਕੈਸਾ ਬੱਚਾ ਹੈ ਜਿਹੜਾ ਇੰਨੇ ਛੋਟੇ ਹੁੰਦਿਆਂ ਹੀ ਉਹਨੂੰ ਪਰਮੇਸ਼ਰ ਦੀ ਭਗਤੀ ਦੀ ਲਗਨ ਲੱਗ ਗਈ ਹੈ। ਸਾਧ ਸੰਗਤ ਜੀ, ਜਿਹੜੀ ਭਾਈ ਮਨੀ ਸਿੰਘ ਜੀ ਦੀ ਜਨਮ ਸਾਖੀ ਲਿਖੀ ਹੋਈ ਹੈ, ਉਹਦੇ ਵਿੱਚ ਇਸ ਬੱਚੇ ਦਾ ਨਾਮ ਤਾਰੂ ਪੋਪਟ ਆਉਂਦਾ ਹੈ। ਭਾਈ ਗੁਰਦਾਸ ਜੀ ਦੀ 11ਵੀਂ ਵਾਰ ਦੇ ਵਿੱਚ ਵੀ ਇਸ ਤਾਰੂ ਪੋਪਟ ਦਾ ਨਾਮ ਆਉਂਦਾ ਹੈ। ਕੁਝ ਵਿਦਵਾਨਾਂ ਦਾ ਕਥਨ ਹੈ ਕਿ ਇਹ ਬੱਚਾ ਬਾਬਾ ਬੁੱਢਾ ਸਾਹਿਬ ਜੀ ਸਨ। ਇਹ ਦੋਵੇਂ ਮਤ ਪ੍ਰਚਲਿਤ ਹਨ, ਪਰ ਇੱਦਾਂ ਵੀ ਹੋ ਸਕਦਾ ਹੈ ਵੀ ਤਾਰੂ ਪੋਪਟ ਨਾਲ ਜੋ ਹੋਇਆ ਉਵੇਂ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਹੀ ਹੋਇਆ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਵੀ ਛੋਟੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸੇਵਕ ਬਣ ਗਏ ਸਨ। ਤੇ ਸਾਧ ਸੰਗਤ ਜੀ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਅਗਲੀ ਕਥਾ ਅਸੀਂ ਕੱਲ੍ਹ ਨੂੰ ਸਰਵਣ ਕਰਾਂਗੇ।